ਸੈਂਟਰਲ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ ਵਿੱਚ ਦਿਖਾਈ ਦੇ ਰਹੀ ਹੈ। ਅੱਜ ਐਨਆਈਏ ਦੀ ਟੀਮ ਜਿਹੜੀ ਆ ਉਹ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਵਿੱਚ ਉਹਨੇ ਦਸਤਕ ਦਿੱਤੀ ਹੈ। ਜਾਣਕਾਰੀ ਦੇ ਮੁਤਾਬਿਕ ਚਾਰ ਲੋਕ ਐਨਆਈਏ ਟੀਮ ਦੇ ਜਿਹੜੇ ਆ ਉਹ ਅੰਦਰ ਗਏ ਨੇ ਵੀ ਜੋ ਉੱਥੇ ਬੰਦ ਨੇ ਜੇਲ੍ਹ ਦੇ ਵਿੱਚ, ਕੈਦੀ ਹੋਣ, ਹਵਾਲਾਤੀ ਹੋਣ, ਅਧਿਕਾਰੀ ਹੋਣ, ਉਹਨਾਂ ਨਾਲ ਜਿਹੜੀ ਗੱਲਬਾਤ ਕਰਦੇ ਦਿਖਾਈ ਦੇ ਰਹੀ ਹੈ। ਕਿਉਂਕਿ ਜਿਹੜੀ ਐਨਆਈਏ ਟੀਮ ਹੈ, ਦੱਸਿਆ ਜਾ ਰਿਹਾ ਵੀ ਪਿਛਲੇ ਕੁਝ ਸਮਾਂ ਪਹਿਲਾਂ ਵੀ ਇਹ ਜੇਲ੍ਹ ਦੇ ਵਿੱਚੋਂ ਜਿਹੜੀਆਂ Call Recording ਦੀਆਂ ਜਿਹੜੀਆਂ ਗੱਲਾਂ ਉਹ ਬਾਹਰ ਆਈਆਂ ਸੀ ਵੀ ਇਹ ਕਾਲ ਜਿਹੜੀਆਂ ਹੁੰਦੀਆਂ ਸੀਗੀਆਂ ਤੇ ਉਹਨੂੰ ਲੈ ਕੇ ਜਿਹੜਾ ਕੋਰਟ ਦੇ ਵਿੱਚ ਵੀ ਜਿਹੜਾ ਵੀ ਉਹ ਮਾਮਲਾ ਹੈਗਾ ਸੀਗਾ, ਤੇ ਉਹਨੂੰ ਲੈ ਕੇ ਸ਼ਾਇਦ ਐਨਆਈਏ ਟੀਮ ਇੱਥੇ ਦਸਤਕ ਦਿੱਤੀ ਹੋਵੇ ਤੇ ਉਹਨਾਂ ਦੀ ਜਿਹੜੀ ਜਾਣਕਾਰੀ ਆ, ਜੇਲ੍ਹ ਦੇ ਵਿੱਚ ਬੰਦ ਕੈਦੀ ਨੇ, ਹਵਾਲਾਤੀ ਨੇ, ਉਹਨਾਂ ਤੋਂ ਜਿਹੜੀ ਆ ਪੁੱਛਗਿੱਛ ਉਹ ਚੱਲਦੀ ਪਈ ਤੇ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਭਾਵੇਂ ਜੇਲ੍ਹ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਅਸੀਂ ਬਾਹਰ ਖੜ੍ਹ ਕੇ ਹੀ ਤੁਹਾਨੂੰ ਤਸਵੀਰਾਂ ਅਸੀਂ ਵਿਖਾਉਂਦੇ ਹਾਂ ਵੀ ਜੇਲ੍ਹ ਦੇ ਅੰਦਰ ਜਿਹੜੀ ਆ ਵੀ ਉਹ ਐਨਆਈਏ ਟੀਮ ਨੇ ਦਸਤਕ ਦਿੱਤੀ ਆ। ਚਾਰ ਲੋਕ ਜਿਹੜੇ ਆ ਉਹ ਦੱਸੇ ਜਾ ਰਹੇ ਨੇ ਵੀ ਐਨਆਈਏ ਟੀਮ ਦੇ ਅੰਦਰ ਜਿਹੜੇ ਆ ਉਹ ਗਏ ਨੇ ਤੇ ਜਿਹੜੀ ਉੱਥੇ ਪੁੱਛਗਿੱਛ ਜਿਹੜੀ ਆ ਉਹ ਚੱਲਦੀ ਪਈ ਸਾਫ਼ ਦਿਖਾਈ ਦੇ ਰਹੀ ਆ। ਕਿਉਂਕਿ ਮੈਟਰ ਜਿਹੜਾ ਗੰਭੀਰ ਹੈ, ਕਿਉਂਕਿ ਜੇਲ੍ਹ ਦੇ ਅੰਦਰ ਐਨਆਈਏ ਟੀਮ ਦਾ ਪਹੁੰਚਣਾ, ਕਿਉਂਕਿ ਜੇਲ੍ਹ ਦੇ ਅੰਦਰ ਚਾਹੇ ਕੈਦੀ ਹੋਣ, ਹਵਾਲਾਤੀ ਹੋਣ, ਗੈਂਗਸਟਰ ਤੱਕ ਵੀ ਜਿਹੜੇ ਅੰਦਰ ਬੰਦ ਹੁੰਦੇ ਆ, ਹੋ ਸਕਦਾ ਵੀ ਗੈਂਗਸਟਰਾਂ ਤੋਂ ਜਿਹੜੀ ਆ ਵੀ ਉਹ ਪੁੱਛਗਿੱਛ ਕੀਤੀ ਜਾ ਰਹੀ ਹੋਵੇ, ਕਿਉਂਕਿ ਕਾਫੀ ਵਾਰਦਾਤਾਂ ਐਵੇਂ ਜਿਹੀਆਂ ਹੁੰਦੀਆਂ ਜਿਹਦੇ ਵਿੱਚ ਗੈਂਗਸਟਰ ਜਿਹੜੇ ਜੇਲ੍ਹ ਦੇ ਅੰਦਰ ਬੰਦ ਹੈ ਤੇ ਉੱਥੋਂ ਹੀ ਆਪਣੇ ਨੈਕਸਸ ਨੂੰ ਜਿਹੜਾ ਆਪਰੇਟ ਕਰਦੇ ਆ, ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਦਿੰਦੇ ਆ। ਤੇ ਜਿਸ ਕਰਕੇ ਐਨਆਈਏ ਟੀਮ ਇੱਥੇ ਆਈ ਹੋਵੇ ਤੇ ਉਹ ਜਾਂਚ ਵਿੱਚ ਜੁਟੀ ਹੋਵੇ ਵੀ, ਕਿਉਂਕਿ ਜੋ ਵੀ ਜਿਹੜੀਆਂ ਉਹਨਾਂ ਨੂੰ ਜਾਣਕਾਰੀਆਂ ਚਾਹੀਦੀਆਂ, ਹੋ ਸਕਦਾ ਜੇਲ੍ਹ ਦੇ ਅੰਦਰ ਬੰਦ ਉਹ ਲੋਕ ਹੋਣ ਜਿਨ੍ਹਾਂ ਤੋਂ ਜਾਣਕਾਰੀ ਉਹਨਾਂ ਨੇ ਆਪਣੀ ਜਿਹੜੀ ਲੈਣੀ ਹੋਵੇ, ਜਿਸ ਕਰਕੇ ਅੱਜ ਜਿਹੜੀ ਰੇਡ ਹੈ ਉਹ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਅੰਦਰ ਵੀ ਉਹ ਐਨਆਈਏ ਟੀਮ ਜਿਹੜੀ ਪਹੁੰਚੀ ਆ। ਚਾਰ ਲੋਕ ਦੱਸੇ ਜਾ ਰਹੇ ਨੇ। ਕਾਫੀ ਸਮੇਂ ਤੋਂ ਜਿਹੜਾ ਵੀ ਕੁਝ ਸਮੇਂ ਘੰਟੇ ਪਹਿਲਾਂ ਵੀ ਇਹ ਜਿਹੜੀ ਟੀਮ ਅੰਦਰ ਗਈ ਹੋਈ ਆ, ਲੇਕਿਨ ਹਜੇ ਤੱਕ ਵੀ ਕੋਈ ਵੀ ਜਿਹੜੇ ਅਧਿਕਾਰੀ ਜਾਂ ਕਰਮਚਾਰੀ ਉਹਨਾਂ ਦੇ ਜਿਹੜੇ ਬਾਹਰ ਨਹੀਂ ਆਏ, ਜੋ ਦੱਸਦਾ ਵੀ ਕਿਸ ਤਰ੍ਹਾਂ ਜਿਹੜੀ ਆ ਪੁੱਛਗਿੱਛ ਅੰਦਰ ਜਿਹੜੀ ਚੱਲਦੀ ਹੋਵੇ, ਜਿਹੜੀ ਜਾਂਚ ਵਿੱਚ ਹੁਣ ਸਾਹਮਣੇ ਆਏਗਾ। ਜੇ ਅਧਿਕਾਰੀ ਕੋਈ ਬੋਲਣਗੇ ਤਾਂ ਪਤਾ ਚੱਲੇਗਾ ਵੀ ਐਨਆਈਏ ਟੀਮ ਕਾਹਦੇ ਵਾਸਤੇ ਆਈ ਹੈ ਤੇ ਕਿਹੜੀ ਗੱਲ ਨੂੰ ਲੈ ਕੇ ਜਿਹੜੀ ਉਸ ਨੂੰ ਦਸਤਕ ਦਿੱਤੀ ਹੈ ਤੇ ਆਖਿਰ ਕਿਹੜੀ ਛਾਣਬੀਨ ਜਿਹੜੀ ਆ ਉਹ ਉਹਨਾਂ ਨੇ ਜਿਹੜੀ ਆ ਅੰਦਰੋਂ ਕਰਨੀ ਹੈ, ਤੇ ਤਾਂ ਜੋ ਪਤਾ ਚੱਲ ਸਕੇ ਇਹਦਾ ਖੁਲਾਸਾ ਜਦੋਂ ਟੀਮ ਦੇ ਮੈਂਬਰ ਬਾਹਰ ਆਉਣਗੇ ਉਹਦੇ ਪਤਾ ਚੱਲ ਸਕੇਗਾ। ਸੈਂਟਰਲ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ ਵਿੱਚ ਦਿਖਾਈ ਦੇ ਰਹੀ ਹੈ। ਅੱਜ ਐਨਆਈਏ ਦੀ ਟੀਮ ਜਿਹੜੀ ਆ ਉਹ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਵਿੱਚ ਉਹਨੇ ਦਸਤਕ ਦਿੱਤੀ ਹੈ। ਜਾਣਕਾਰੀ ਦੇ ਮੁਤਾਬਿਕ ਚਾਰ ਲੋਕ ਐਨਆਈਏ ਟੀਮ ਦੇ ਜਿਹੜੇ ਆ ਉਹ ਅੰਦਰ ਗਏ ਨੇ ਵੀ ਜੋ ਉੱਥੇ ਬੰਦ ਨੇ ਜੇਲ੍ਹ ਦੇ ਵਿੱਚ, ਕੈਦੀ ਹੋਣ, ਹਵਾਲਾਤੀ ਹੋਣ, ਅਧਿਕਾਰੀ ਹੋਣ, ਉਹਨਾਂ ਨਾਲ ਜਿਹੜੀ ਗੱਲਬਾਤ ਕਰਦੇ ਦਿਖਾਈ ਦੇ ਰਹੀ ਹੈ। ਕਿਉਂਕਿ ਜਿਹੜੀ ਐਨਆਈਏ ਟੀਮ ਹੈ, ਦੱਸਿਆ ਜਾ ਰਿਹਾ ਵੀ ਪਿਛਲੇ ਕੁਝ ਸਮਾਂ ਪਹਿਲਾਂ ਵੀ ਇਹ ਜੇਲ੍ਹ ਦੇ ਵਿੱਚੋਂ ਜਿਹੜੀਆਂ Call Recording ਦੀਆਂ ਜਿਹੜੀਆਂ ਗੱਲਾਂ ਉਹ ਬਾਹਰ ਆਈਆਂ ਸੀ ਵੀ ਇਹ ਕਾਲ ਜਿਹੜੀਆਂ ਹੁੰਦੀਆਂ ਸੀਗੀਆਂ ਤੇ ਉਹਨੂੰ ਲੈ ਕੇ ਜਿਹੜਾ ਕੋਰਟ ਦੇ ਵਿੱਚ ਵੀ ਜਿਹੜਾ ਵੀ ਉਹ ਮਾਮਲਾ ਹੈਗਾ ਸੀਗਾ, ਤੇ ਉਹਨੂੰ ਲੈ ਕੇ ਸ਼ਾਇਦ ਐਨਆਈਏ ਟੀਮ ਇੱਥੇ ਦਸਤਕ ਦਿੱਤੀ ਹੋਵੇ ਤੇ ਉਹਨਾਂ ਦੀ ਜਿਹੜੀ ਜਾਣਕਾਰੀ ਆ, ਜੇਲ੍ਹ ਦੇ ਵਿੱਚ ਬੰਦ ਕੈਦੀ ਨੇ, ਹਵਾਲਾਤੀ ਨੇ, ਉਹਨਾਂ ਤੋਂ ਜਿਹੜੀ ਆ ਪੁੱਛਗਿੱਛ ਉਹ ਚੱਲਦੀ ਪਈ ਤੇ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਭਾਵੇਂ ਜੇਲ੍ਹ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਅਸੀਂ ਬਾਹਰ ਖੜ੍ਹ ਕੇ ਹੀ ਤੁਹਾਨੂੰ ਤਸਵੀਰਾਂ ਅਸੀਂ ਵਿਖਾਉਂਦੇ ਹਾਂ ਵੀ ਜੇਲ੍ਹ ਦੇ ਅੰਦਰ ਜਿਹੜੀ ਆ ਵੀ ਉਹ ਐਨਆਈਏ ਟੀਮ ਨੇ ਦਸਤਕ ਦਿੱਤੀ ਆ। ਚਾਰ ਲੋਕ ਜਿਹੜੇ ਆ ਉਹ ਦੱਸੇ ਜਾ ਰਹੇ ਨੇ ਵੀ ਐਨਆਈਏ ਟੀਮ ਦੇ ਅੰਦਰ ਜਿਹੜੇ ਆ ਉਹ ਗਏ ਨੇ ਤੇ ਜਿਹੜੀ ਉੱਥੇ ਪੁੱਛਗਿੱਛ ਜਿਹੜੀ ਆ ਉਹ ਚੱਲਦੀ ਪਈ ਸਾਫ਼ ਦਿਖਾਈ ਦੇ ਰਹੀ ਆ। ਕਿਉਂਕਿ ਮੈਟਰ ਜਿਹੜਾ ਗੰਭੀਰ ਹੈ, ਕਿਉਂਕਿ ਜੇਲ੍ਹ ਦੇ ਅੰਦਰ ਐਨਆਈਏ ਟੀਮ ਦਾ ਪਹੁੰਚਣਾ, ਕਿਉਂਕਿ ਜੇਲ੍ਹ ਦੇ ਅੰਦਰ ਚਾਹੇ ਕੈਦੀ ਹੋਣ, ਹਵਾਲਾਤੀ ਹੋਣ, ਗੈਂਗਸਟਰ ਤੱਕ ਵੀ ਜਿਹੜੇ ਅੰਦਰ ਬੰਦ ਹੁੰਦੇ ਆ। ਹੋ ਸਕਦਾ ਵੀ ਗੈਂਗਸਟਰਾਂ ਤੋਂ ਜਿਹੜੀ ਆ ਵੀ ਉਹ ਪੁੱਛਗਿੱਛ ਕੀਤੀ ਜਾ ਰਹੀ ਹੋਵੇ, ਕਿਉਂਕਿ ਕਾਫੀ ਵਾਰਦਾਤਾਂ ਐਵੇਂ ਜਿਹੀਆਂ ਹੁੰਦੀਆਂ ਜਿਹਦੇ ਵਿੱਚ ਗੈਂਗਸਟਰ ਜਿਹੜੇ ਜੇਲ੍ਹ ਦੇ ਅੰਦਰ ਬੰਦ ਹੈ ਤੇ ਉੱਥੋਂ ਹੀ ਆਪਣੇ ਨੈਕਸਸ ਨੂੰ ਜਿਹੜਾ ਆਪਰੇਟ ਕਰਦੇ ਆ, ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਦਿੰਦੇ ਆ। ਤੇ ਜਿਸ ਕਰਕੇ ਐਨਆਈਏ ਟੀਮ ਇੱਥੇ ਆਈ ਹੋਵੇ ਤੇ ਉਹ ਜਾਂਚ ਵਿੱਚ ਜੁਟੀ ਹੋਵੇ ਵੀ, ਕਿਉਂਕਿ ਜੋ ਵੀ ਜਿਹੜੀਆਂ ਉਹਨਾਂ ਨੂੰ ਜਾਣਕਾਰੀਆਂ ਚਾਹੀਦੀਆਂ, ਹੋ ਸਕਦਾ ਜੇਲ੍ਹ ਦੇ ਅੰਦਰ ਬੰਦ ਉਹ ਲੋਕ ਹੋਣ ਜਿਨ੍ਹਾਂ ਤੋਂ ਜਾਣਕਾਰੀ ਉਹਨਾਂ ਨੇ ਆਪਣੀ ਜਿਹੜੀ ਲੈਣੀ ਹੋਵੇ, ਜਿਸ ਕਰਕੇ ਅੱਜ ਜਿਹੜੀ ਰੇਡ ਹੈ ਉਹ ਫਿਰੋਜ਼ਪੁਰ ਸੈਂਟਰਲ ਜੇਲ੍ਹ ਦੇ ਅੰਦਰ ਵੀ ਉਹ ਐਨਆਈਏ ਟੀਮ ਜਿਹੜੀ ਪਹੁੰਚੀ ਆ। ਚਾਰ ਲੋਕ ਦੱਸੇ ਜਾ ਰਹੇ ਨੇ। ਕਾਫੀ ਸਮੇਂ ਤੋਂ ਜਿਹੜਾ ਵੀ ਕੁਝ ਸਮੇਂ ਘੰਟੇ ਪਹਿਲਾਂ ਵੀ ਇਹ ਜਿਹੜੀ ਟੀਮ ਅੰਦਰ ਗਈ ਹੋਈ ਹੈ, ਲੇਕਿਨ ਹਜੇ ਤੱਕ ਵੀ ਕੋਈ ਵੀ ਜਿਹੜੇ ਅਧਿਕਾਰੀ ਜਾਂ ਕਰਮਚਾਰੀ ਉਹਨਾਂ ਦੇ ਜਿਹੜੇ ਬਾਹਰ ਨਹੀਂ ਆਏ, ਜੋ ਦੱਸਦਾ ਵੀ ਕਿਸ ਤਰ੍ਹਾਂ ਜਿਹੜੀ ਆ ਪੁੱਛਗਿੱਛ ਅੰਦਰ ਜਿਹੜੀ ਚੱਲਦੀ ਹੋਵੇ, ਜਿਹੜੀ ਜਾਂਚ ਵਿੱਚ ਹੁਣ ਸਾਹਮਣੇ ਆਏਗਾ। ਜੇ ਅਧਿਕਾਰੀ ਕੋਈ ਬੋਲਣਗੇ ਤਾਂ ਪਤਾ ਚੱਲੇਗਾ ਵੀ ਐਨਆਈਏ ਟੀਮ ਕਾਹਦੇ ਵਾਸਤੇ ਆਈ ਹੈ ਤੇ ਕਿਹੜੀ ਗੱਲ ਨੂੰ ਲੈ ਕੇ ਜਿਹੜੀ ਉਸ ਨੂੰ ਦਸਤਕ ਦਿੱਤੀ ਹੈ ਤੇ ਆਖਿਰ ਕਿਹੜੀ ਛਾਣਬੀਨ ਜਿਹੜੀ ਆ ਉਹ ਉਹਨਾਂ ਨੇ ਜਿਹੜੀ ਆ ਅੰਦਰੋਂ ਕਰਨੀ ਹੈ, ਤੇ ਤਾਂ ਜੋ ਪਤਾ ਚੱਲ ਸਕੇ। ਇਹਦਾ ਖੁਲਾਸਾ ਜਦੋਂ ਟੀਮ ਦੇ ਮੈਂਬਰ ਬਾਹਰ ਆਉਣਗੇ ਉਹਦੇ ਪਤਾ ਚੱਲ ਸਕੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।